ਦਬਈ ਤਾਂ ਬਾਹਰ ਦੀ ਨਾਨੀ ਦੇਕੇ ਨਾਲ ਇੰਸਟਾਗ੍ਰਾਮ ਤੇ ਗੱਲਾਂ ਗੁੱਲਾਂ ਕਰਦੀ ਰਹੀ ਹੈਗੀ ਤੇ ਉਹਦੀ ਕੁੜੀ ਨੂੰ ਪਤਾ ਲੱਗਾ ਤੇ ਕੁੜੀ ਨੇ ਆਪਣੇ ਪਿਓ ਨੂੰ ਦੱਸ ਦਿੱਤਾ ਕਿ ਮੰਮੀ ਐ ਕੰਮ ਮਤ ਪੈ ਗਈ ਦੀ ਕਿ ਤਾ 100 ਰੋਟੀ ਵੀ ਨਹੀਂ ਦਿੰਦੀ ਬਣਾ ਕੇ ਜਿਹੜਾ ਫੈਦਲ ਜਿਹੜਾ ਜਾ ਰਿਹਾ ਸੀਗਾ ਲਾਈਨਾਂ ਕਰਾਸ ਕਰ ਗਿਆ ਸੀ ਤੇ ਉਹ ਵਿਚੋ ਇੱਕ ਜੱਟਾ ਉਹ ਜਿਹੜੀ ਗੱਡੀ ਆ ਗਈ ਤੇ ਗੱਡੀ ਦੇ ਵਿੱਚ ਹੀ ਟੱਲੇ ਆ ਗਿਆ ਮੇਰਾ ਨੂਰ ਮੇਰਾ ਆਪਣੀ ਨਹੀਂ ਘਰ ਦੀ ਨਾ ਦੁਖੀ ਨਹੀਂ ਲੜਦਾ ਹੀ ਝਗੜਦਾ ਹੀ ਉਹਦੀ ਨਾਲ ਦੀ ਨੇ ਲੋਲਾ ਪੜੇ ਦੇਈਏ ਕਹਿ ਪੂਹ ਚੁੱਕੇ ਦੇਈਏ ਤੇ ਮੇਰੇ ਭਰਾ ਨੂੰ ਕਹਿੰਦੀ ਮੈਂ ਨਹੀਂ ਤੇਰੇ ਕੋਲ ਰਹਿਣਾ ਨੂੰਣਾ ਮੇਰਾ ਭਰਾ ਕਹਿੰਦਾ ਨਹੀਂ ਮੈਂ ਨਹੀਂ ਤੈਨੂੰ ਰੱਖਦੇ ਰੱਖਣਾ ਤੇ ਉਹਦਾ ਲੜਾਈ ਝਗੜਾ ਉਹ ਦੇ ਇਤਿਹਾਸ ਮੈਂ ਆਪਣੇ ਆਪ ਨੂੰ ਉਹ ਗੱਡੀ ਥੱਲੇ ਦੇ ਲਿਆ ਕਿੰਨੇ ਬੱਚੇ ਨੇ ਸੱਲਾ ਤੇਰੇ ਭਾਈ ਦੋ ਕੁੜੀਆਂ ਇੱਕ ਮੁੰਡਾ ਵਾ ਪਹਿਲਾਂ ਭਾਰਵੀ ਜਦੋਂ ਉਹ ਇਹ ਵੇਖਿਆ ਤਾਂ ਇਹਗਾ ਦਵਾਈ ਤਾਂ ਬਾਹਰ ਜਨਾਨੀ ਲੈ ਕੇ ਨਾਲ ਇੰਸਟਾਗ੍ਰਾਮ ਤੇ ਗੱਲਾਂ ਗੁੱਲਾਂ ਕਰਦੀ ਰਹੀ ਹੈਗੀ ਤੇ ਉਹਦੀ ਕੁੜੀ ਨੂੰ ਪਤਾ ਲੱਗਾ ਤੇ ਕੁੜੀ ਨੇ ਆਪਣੇ ਪਿਓ ਨੂੰ ਦੱਸ ਦਿੱਤਾ ਕਿ ਮੰਮੀ ਐ ਕੰਮ ਚ ਪੈ ਗਈ ਦੀ ਕਿ ਸਾਨੂੰ ਰੋਟੀ ਵੀ ਨਹੀਂ ਦਿੰਦੀ ਬਣਾ ਕੇ ਅੱਲੀ ਵੱਡੀ ਕੁੜੀ 15 ਸਾਲ ਦੀ ਲੈ ਤੇ ਛੋਟੀ 13 ਸਾਲ ਦੀ ਬੰਡਾ ਤੇ 7 ਸਾਲ ਦਾ ਜੇ ਇਹਦੀ ਉਮਰ ਕਿੰਨੀ ਸੀ ਇਹਦੀ ਉਮਰ 13 ਸਾਲ ਦੀ ਸੀ ਕਿ ਨਾਮ ਕੀ ਇਹਦਾ ਨਾਂ ਬੱਡੀ ਤੇ ਜਨਾਨੀ ਭੜਾ ਰੋਗੀ ਤੇ ਆਪਦੀ ਮਾਂ ਨਾਲ ਲੜੀਦੀ ਤੇ ਮਾਂ ਨੇ ਵੀ ਘਰ ਪਟਾਇਆ ਨਾ ਅੰਦੇ ਨੇ ਕਿ ਆਉਦੀ ਜਨਾਨੀ ਨੂੰ ਪੜਾਉ ਵੀ ਤੇ ਬੱਚਾ ਦਾ ਮਸਲਾ ਅੱਲ ਕਦਾ ਹੋਵੇ ਵੀ ਮੇਰਾ ਦੇ ਹੋਰ ਨਹੀਂ ਛੋਟਾ ਮੇਰਾ ਬੱਚਾ ਛੋਟਾ ਆਵਾਜ਼ੋਂ ਤੇ ਜਨਾਨੀ ਨੇ ਬਹੁਤ ਕਰ ਜਾ ਚੁੱਕੇ ਆ ਤੇ ਆਣ ਕੇ ਘੋਟਾ ਵੇਚ ਕੇ ਅਦਾ ਕਰ ਜਾ ਲਾਇਆ ਵਾ ਅੰਦਾ ਜੇ ਪਿਆਰਾ ਕਹਿੰਦਾ ਕੋਈ ਨਹੀਂ ਮੈਂ ਕੋਲੀਆਂ ਤੇ ਜਾਵਾਂ ਕਰਾਂਗਾ ਮੈਂ ਲਾ ਲੈਣਾ ਮਜ਼ਾ ਮੈਂ ਚੰਗਾ ਪਤਾ ਨਹੀਂ ਅਨ ਦੋ ਤਿੰਨ ਵਾਰੀ ਗੱਡੀ ਚੱਲੇ ਹੋਏ ਨੇ ਕਹਿੰਦੀ ਗੱਡੀ ਚੱਲੇ ਆਇਆ ਤਾਂ ਕੁਛ ਨਾ ਤੁਰ ਜਾਂਦਾ ਰਿਹਾ ਪਰ ਦੋ ਤਿੰਨ ਗੁੱਡੀਆਂ ਨੇ ਟਾਲਿਆ ਬੱਚਾ ਘਰ ਦਰ ਜਾ ਉਹਰਾ ਕੋਈ ਨਹੀਂ ਜਾਣਾ ਗਰਦਾਸਪੁਰ ਹੀ ਜਾਂਦਾ ਰਿਹਾ ਗੱਡੀ ਚੱਲੇ ਹੁਣ ਰਾਤ ਦੀ ਫੇਰ ਤੁਰ ਕੇ 8 10 10 ਵਾਰੀ ਗਈ ਆਏ ਤੇ ਜਾਂਦਾ ਰਿਹਾ ਸਵੇਰੇ ਤੇ ਲੈ ਆਉਂਦਾ ਰਿਹਾ ਵਾ ਮੈਂ ਨਾ ਚੱਲ ਬੱਚ ਪੁੱਤ ਬੱਸ ਤੂੰ ਮੈਂ ਘਰ ਜਾਣੀ ਆ ਉਧਰ ਵੱਡੇ ਵਾਲੇ ਮੈਂ ਨਹੀਂ ਕੋ ਮਾੜੀ ਚੰਗੀ ਕਰਨੀ ਪਿਆ ਤੂੰ ਬੱਚਾ ਵਸ ਤੇਰੇ ਬੱਚੇ ਨੇ ਬੱਚੇ ਕਿੱਧਰ ਜਾਣਗੇ ਅੱਜ ਮੈਂ ਕੀ ਕਰਾਂ ਮੈਂ ਮੇਰੇ ਨਾਲ ਗਲੀ ਗਿਆ ਮੈਂ ਡਰਦੀ ਮੈਨੂੰ ਨਹੀਂ ਪਤਾ ਕੁਵਾਲੀਆਂ ਦੇ ਗਿਆ ਸਾਰੀ ਰਾਤ ਨੀ ਕਰ ਗਿਆ ਇੱਥੇ ਮੈਂ ਪਾਰ ਹਰ ਮੂ ਨਹੀਂ ਹਵਾ ਚਾ ਦੋ ਰੱਖੇ ਨੇ ਮੇਰੇ ਅਬ ਬੱਚਾ ਮੈਂ ਕਰਦੇ ਹੁਣ ਹਾਂਜੀ ਕੀ ਮੰਨ ਕਰਦੇ ਹੋ ਮੈਂ ਕਹਿੰਦੀ ਵੀ ਉਹ ਜਿਹੜੀ ਨੇ ਰਕੀ ਦੇ ਨਾ ਉਹਨੂੰ ਮੈਂ ਕੁਝ ਕਰਵਾਣਾ ਚਾਹਨੀ ਹੁਣ ਮੇਰਾ ਬੱਚਾ ਤੇ ਹੋਣਾ ਨਹੀਂ ਔਰ ਮੈਂ ਵਾਲ ਖਵਾਣੇ ਨੇ ਹੁਣ ਮੈਂ ਇੱਕ ਵਾਰੀ ਹੋਰੀ ਮੈਂ ਗੁੱਤ ਖਵਾਣੀ ਹੁਣ ਦੁਆ ਮਾਵਾ ਤੇ ਆ ਦੀ ਤੁਹਾਨੂੰ ਪਤਾ ਲੱਗਾ ਕੋਈ 6 ਵਜੇ ਦਾ ਮੈਂ ਮੋਕੇ ਤੇ ਗਿਆ ਮੌਕੇ ਤੇ ਇਹ ਬਟਾਲੇ ਤੋਂ ਚੀਨੇ ਵਾਲੀ ਸਾਈਡ ਨੂੰ ਆ ਤੇ ਹਨ ਨਾ ਉਹਨਾਂ ਗੱਡੀ ਦੇ ਨਾਲ ਜਿਹੜਾ ਪਤਾ ਲੱਗਾ ਵੀ ਫੈਸਲ ਜਿਹੜਾ ਜਾ ਰਿਹਾ ਸੀਗਾ ਲਾਈਨਾਂ ਕਰਾਸ ਕਰਨ ਰਿਹਾ ਸੀਗਾ ਤੇ ਪਿੱਛੇ ਕਿਤੇ ਕਦੋਂ ਜਿਹੜੀ ਉਹ ਗੱਡੀ ਆ ਗਈ ਤੇ ਗੱਡੀ ਦੇ ਵਿੱਚ ਹੀ ਥੱਲੇ ਆ ਗਿਆ ਜਿਹੜਾ ਨਾ ਇਸ਼ਾਨ ਹੋ ਗਈ ਇਹਦੀ ਬੰਟੀ ਪੁੱਤਰ ਕਰਤਾਰ ਚੰਦ ਵਾਸੀ ਗਾਂਧੀ ਕੈਂਪ ਨਗਰ ਬਟਾਲਾ ਵਾਰਡ ਨੰਬਰ 8 ਜਨਾ ਗੁਰਦਾਸਪੁਰ ਇਹ ਅਨਨੌਨ ਕਟੀ ਦੇ ਨਾਲ ਹੀ ਆ ਸਾਨੂੰ ਤੇ 6 ਵਜੇ ਪਤਾ ਲੱਗਾ ਹੋ ਸਕਦਾ 5 ਵਜੇ ਤੋਂ ਬਾਅਦ ਦੀ ਗੱਲ ਆ ਇਹ 5 ਵਜੇ ਤੋਂ ਬਾਅਦ ਦੀ ਆ ਹੋਈ ਹੈ ਉਮਰ ਵੀ ਨਹੀਂ ਮਰੀ ਇਹਦੀ ਉਮਰ ਕਰੀਬ ਹੈਗੀ ਆ 35 ਸਾਲ ਦੀ ਘਰ ਨਾਲ ਨੂੰ ਸੁੱਚਾ ਲੱਗਦਾ ਹੁੰਦਾ ਨਹੀਂ ਅਜੇ ਪਤਾ ਲੱਗਾ ਕੋਈ ਗੱਲ ਜੇ ਕੋਈ ਸਾਹਮਣੇ ਆਈ ਤੇ ਫਿਰ ਉਹ ਅਖਰੀ ਕਰ ਵੀ ਉਹ ਲਿਆਂਦੀ ਤੇ ਜੂਜੇ ਕੋਈ ਕਾਰਨ ਪਤਾ ਲੱਗਾ ਤੇ ਬਾਅਦ ਇਹਨਾਂ ਹਾਲ ਤੇ 194 ਵੀਐਨਐਸ ਅੱਧੀ ਕਰ ਰਹੀ ਹੋਊ ਤੇ ਲਿਆਂਦੀ ਜਾ ਰਹੀ ਹੈ ਜੀ ਇਹ ਪਤਾ ਲੱਗਾ ਵੀ ਆਪਣੇ ਘਰਦਿਆਂ ਤੋਂ ਜਿਹੜਾ ਮਾਤਾ ਪਿਤਾ ਤੋਂ ਤੇ ਭਰਾਵਾਂ ਨਾਲੋਂ ਅਲੱਗ ਹੀ ਰਹਿੰਦਾ ਤੇ ਬਾਹਰ ਅੰਦਰ ਵੀ ਜਾ ਆਇਆ ਕਰਜ਼ਾ-ਕੁਰਜ਼ਾ ਵੀ ਵਧੇਰਾ ਇਹਦੇ ਸਿਰ ਤੇ ਲੱਗਾ ਪਤਾ ਤੇਰੇ ਘਰਦਿਆਂ ਦੇ ਕਹਿਣ ਮੁਤਾਬਕ ਪਰ ਬਾਕੀ ਜੇ ਬਾਅਦ 'ਚ ਕੋਈ ਪਤਾ ਲੱਗੂਗਾ ਹੂੰ ਤੇ ਕੋਈ ਹੋਰ ਵਾਰਕਮੈਂਡਰਾਂ ਨੇ ਕਿਹਾ ਸੀ ਹਨ ਨਹੀਂ ਪਰ ਵਾਰਕਮੈਂਡਰਾਂ ਉਹਦੀ ਮਾਤਾ ਆਈ ਆ ਉਹਦਾ ਵੱਡਾ ਭਰਾ ਆ ਤੇ ਉਹਨਾਂ ਨੇ ਬਿਆਨ ਲਕਾਏ ਸਾਨੂੰ ਤੇ ਉਹਨਾਂ ਬਿਆਨਾਂ ਦੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ